ਦਾਵਤ ਕਮਿਊਨਿਟੀ ਸੈਂਟਰ ਦੇ ਬਾਰੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਅੱਜ ਤੁਹਾਡੀ ਅਖਬਾਰ ਦੇ ਵਿੱਚ ਖਬਰ ਵੀ ਲੱਗੀ ਸੀ ਕਿ ਇਹਨੂੰ ਠੇਕੇ ਤੇ ਦਿੱਤਾ ਜਾ ਰਿਹਾ ਤੇ ਮਨਮਰਜ਼ੀ ਦੇ ਠੇਕੇਦਾਰ ਰੇਟ ਜਿਹੜੇ ਵਸੂਲੇਗਾ ਲੋਕਾਂ ਕੋਲੋਂ, ਜੋ ਕਿ ਸਰਾਸਰ ਗਲਤ ਅਤੇ ਅਧੂਰੀ ਖਬਰ ਹੈ। ਜਿਹਦੇ ਵਿੱਚ ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਤਾਂ ਦਾਵਤ ਨੂੰ ਅਸੀਂ ਰੈਨੋਵੇਸ਼ਨ ਲਈ ਸਾਢੇ ਸੱਤ ਲੱਖ ਰੁਪਏ ਦੇ ਨਾਲ ਇਹਦੀ ਰੈਨੋਵੇਸ਼ਨ ਕਰਾ ਰਹੇ ਹਾਂ ਔਰ ਪਚਾਸੀ ਲੱਖ ਰੁਪਏ ਦੇ ਨਾਲ ਅਸੀਂ ਇਹਦੀ ਪੂਰੇ ਦਾਵਤ ਦੀ ਜਿਹੜੀ ਬਾਉਂਡਰੀ ਕਰਵਾ ਰਹੇ ਹਾਂ, ਜਿਸ ਦੇ ਵਿੱਚ ਜਿਹੜਾ ਲਾਨ ਹੈ ਉਹਨੂੰ ਤਿੰਨ ਗੁਣਾ ਵੱਡਾ ਕੀਤਾ ਜਾ ਰਿਹਾ ਹੈ। ਤੇ ਉਹ ਇਹ ਸਾਰਾ ਕਰਨ ਤੋਂ ਉਪਰੰਤ ਇਹਦੀ ਵਧੀਆ ਸੁੰਦਰ ਬਣਾ ਕੇ ਇਹਨੂੰ ਉਸ ਤੋਂ ਬਾਅਦ ਅਸੀਂ ਇਹਨੂੰ ਖੁੱਲੀ ਬੋਲੀ ਤੇ ਦੇਵਾਂਗੇ, ਜਿਹਦੇ ਵਿੱਚ ਰੇਟ ਅਸੀਂ ਜਿਹੜਾ ਹੈਗਾ ਉਹ ਫਿਕਸ ਕਰਾਂਗੇ। ਜਿਹੜਾ ਰੇਟ ਫਿਕਸ ਕੀਤਾ, ਜਿਹੜਾ ਮਤਾ ਪਿਆ- ਅਸੀਂ ਪਾਸ ਕੀਤਾ, ਉਹਦੇ ਵਿੱਚ ਦਿਨ ਦਾ ਅਸੀਂ ਪੰਦਰਾਂ ਹਜ਼ਾਰ, ਰਾਤ ਦਾ ਇੱਕੀ ਹਜ਼ਾਰ ਰੁਪਇਆ ਪਾਸ ਕੀਤਾ ਹੈ ਤੇ ਜਿ- ਜਿਸ ਦੇ ਵਿੱਚ ਕਿ ਠੇਕੇਦਾਰ ਕਿਸੇ ਕੋਲੋਂ ਵੀ ਵੱਧ ਜਿਹੜੀ ਰਕਮ ਉਹ ਵਸੂਲ ਨਹੀਂ ਕਰ ਪਾਵੇਗਾ ਔਰ ਜੇਕਰ ਕੋਈ ਇਹ- ਇਹੋ ਜਿਹੀ ਗੱਲਬਾਤ ਹੁੰਦੀ ਹੈ, ਇਹਦੇ ਵਿੱਚ ਕੌਂਸਲ ਜਿਹੜੀ ਹੈਗੀ ਉਹ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਵੇਗੀ। ਤੇ ਦੂਸਰਾ ਉਸ ਦੇ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਲਗਭਗ ਪੂਰੇ ਹੀ ਸ਼ਹਿਰ ਨੇ ਆਪਣੇ ਜਿਹੜੇ ਕਬਜ਼ੇ, ਜੋ ਵੀ ਫਾਲਤੂ ਐਕਸਟਰਾ ਸਮਾਨ ਬਾਹਰ ਰੱਖਿਆ ਸੀਗਾ ਸ਼ਟਰਾਂ ਤੋਂ, ਉਹ ਪਿੱਛੇ ਕਰ ਲਿਆ। ਕੁਝ ਕਚਹਿਰੀ ਰੋਡ ਤੇ ਦਿੱਕਤ ਹੈ, ਕੋਈ ਦੋ ਚਾਰ ਦੁਕਾਨਾਂ ਵੱਲੋਂ ਜਿਨ੍ਹਾਂ ਦੇ ਕਿ ਬੂਥ ਉਹਨਾਂ ਦਾ ਜਿਹੜਾ ਹੈਗਾ ਅੱਠ ਬਾਈ ਅੱਠ ਦੇ ਆ, ਚੌਂਹਠ ਸਕੁਅਰ ਫੁੱਟ ਜਗ੍ਹਾ ਤੇ ਚਾਰ ਚਾਰ ਸੌ ਸਕੁਅਰ ਫੁੱਟ ਜਗ੍ਹਾ ਉਹਨੀ ਪਾਰਕਿੰਗ ਦੇ ਵਿੱਚ ਸੜਕ ਦੇ ਵਿੱਚ ਕਬਜ਼ਾ ਕੀਤਾ ਹੋਇਆ ਹੈ ਤੇ ਉਹ ਕਬਜ਼ੇ ਨੂੰ ਅਸੀਂ ਹਟਾਉਣ ਲਈ ਉਹਨਾਂ ਨੂੰ ਕੋਲ ਮੈਂ ਆਪ ਖੁਦ ਵੀ ਜਾ ਕੇ ਆਇਆ, ਮਿਲਿਆ ਉਹਨਾਂ ਨੂੰ ਤੇ ਉਹਨਾਂ ਨੇ ਸਾਡੇ ਕੋਲ ਸੋਮਵਾਰ ਦਾ ਟਾਈਮ ਮੰਗਿਆ ਹੈ ਤੇ ਸੋਮਵਾਰ ਤੱਕ ਜੇ ਉਹ ਹਟਾਉਂਦੇ ਠੀਕ ਹੈ, ਨਹੀਂ ਅਸੀਂ ਨਗਰ ਕੌਂਸਲ ਵੱਲੋਂ ਸਖਤੀ ਨਾਲ ਪੇਸ਼ ਆਇਆ ਜਾਵੇਗਾ। ਤੇ ਹਰ ਇੱਕ ਹਰ ਇੱਕ ਦੇ ਨਾਲ, ਕਿਸੇ ਦੇ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ ਜਾ ਰਿਹਾ, ਜੋ ਕਾਨੂੰਨ ਦੇ ਅਨੁਸਾਰ ਅਸੀਂ ਆਪਣੀ ਜਿਹੜੀ ਡਿਊਟੀ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਮੇਨ ਜਿਹੜਾ ਨੈਸ਼ਨਲ ਹਾਈਵੇ ਹੈ, ਉਹਦਾ ਵੀ ਅਸੀਂ ਜਿਹੜਾ ਮਤਾ ਪਾਸ ਕੀਤਾ ਹੈ, ਜਿਸ ਤੇ ਜਿਵੇਂ ਕਿ ਜਿਹੜਾ ਡਿਵਾਈਡਰ ਬਣਿਆ ਹੋਇਆ ਸੈਂਟਰ ਦੇ ਵਿੱਚ, ਦੋਨੇ ਪਾਸੇ ਪੰਜਾਹ ਪੰਜਾਹ ਫੁੱਟ ਜਿਹੜੀ ਹੈ ਜਿਹੜੀ ਸੜਕ ਹੈ, ਜਿਸ ਦੇ ਵਿੱਚ ਕਿ ਕਾਫੀ ਜ਼ਿਆਦਾ ਲੋਕਾਂ ਨੇ ਵਿੱਚ ਵਿੱਚ ਟੀਨਾਂ ਪਾ ਲਈਆਂ ਜਾਂ ਕਿਸੇ ਨੇ ਬੋਰਡ ਲਗਾਏ ਹੋਏ ਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਆਪਣੇ ਬੋਰਡ ਹਟਾ ਲਓ ਜਾਂ ਕਿਸੇ ਨੇ ਕੋਈ ਟੀਨ ਸ਼ੈੱਡ ਪਾਈ ਹੋਈ ਹੈ ਉਹ ਆਪਣੇ ਪਿੱਛੇ ਕਰ ਲਓ। ਤੇ ਉਹਦੇ ਸੰਬੰਧੀ ਵੀ ਅਸੀਂ ਜਿਹੜਾ ਹੈਗਾ ਸਮਾਨ ਜਿਹੜਾ ਹੈਗਾ ਜ਼ਬਤ ਕਰਨਾ ਅਗਲੇ ਹਫ਼ਤੇ ਤੋਂ ਸ਼ੁਰੂ ਕਰ ਦੇਵਾਂਗੇ ਜੀ।
ਪ੍ਰਧਾਨ ਜੀ, ਜਿਹੜਾ ਸ਼ਹਿਰਾਂ ਦੇ ਵਿੱਚ, ਜਿੱਦਾਂ ਸ਼ਹਿਰਾਂ ਦੀ ਗੱਲ ਕਰੀਏ, ਪ- ਪਿੰਡਾਂ ਦੀ ਲਾ- ਲਾ ਲਈਏ, ਦੂਜੇ ਪਾਸੇ ਵਾਰਡਾਂ ਦੀ, ਹਰ ਇੱਕ ਵਾਰਡ ਦੀ ਗੱਲ ਕਰੀਏ, ਲੋਕਾਂ ਨੇ ਆਪਦੇ ਘਰਾਂ ਦੇ ਮੂਹਰੇ ਰੈਂਪ ਬਣਾਏ ਹੋਏ, ਰੈਂਪ ਦੇ ਨਾਲ ਪੱਥਰ ਰੱਖ ਦਿੰਦੇ, ਕੋਈ ਸਰੀਏ ਕਰ ਦਿੰਦੇ, ਉਹਨਾਂ ਵਾਸਤੇ ਕੀ ਕਰੋਗੇ?
ਉਸ ਦੇ ਸੰਬੰਧੀ ਵੀ ਜਿਹੜੀ ਹੈ ਜਿੱਥੇ ਜਿੱਥੇ ਸਾਨੂੰ ਪ੍ਰੋਬਲਮ ਕਿਸੇ ਕਿਸੇ ਨੂੰ ਵੀ ਅ, ਲੱਗਦੀ ਹੈ ਕਿ ਸਾਡੇ ਕੋਲ ਕੰਪਲੇਂਟ ਆਉਂਦੀ ਹੈ, ਅਸੀਂ ਉਹਦਾ ਨਾਲ ਦੀ ਨਾਲ ਹੱਲ ਕਰੀ ਜਾ ਰਹੇ ਹਾਂ ਤੇ ਜੇਕਰ ਕੋਈ ਭਵਿੱਖ ਦੇ ਵਿੱਚ ਵੀ ਕੋਈ ਇਹੋ ਜਿਹੀ ਪ੍ਰੋਬਲਮ ਆਵੇਗੀ ਆਵੇਗੀ ਤਾਂ ਉਹਦਾ ਹੱਲ ਮੌਕੇ ਤੇ ਕੀਤਾ ਜਾਵੇਗਾ।
ਪ੍ਰਧਾਨ ਜੀ, ਸ਼ਹਿਰ ਵੱਧਦਾ
ਵੀ ਸ਼ਹਿਰ ਦੇ ਵਿੱਚ ਪਹਿਲਾਂ ਅਸੀਂ ਕੁਝ ਸਾਲ ਪਹਿਲਾਂ, ਦੋ ਕੁ ਸਾਲ ਤੋਂ ਪਹਿਲਾਂ ਅਸੀਂ ਵੀ ਪੰਜ ਗੱਡੀਆਂ ਅਸੀਂ ਕੂੜੇ ਲਈ ਜਿਹੜੀਆਂ ਖਰੀਦੀਆਂ ਹੈ ਤੇ ਇੱਕ ਜੇਸੀਬੀ ਵੀ ਖਰੀਦੀ ਹੈ ਤੇ ਦੋ ਗੱਡੀਆਂ ਅਸੀਂ ਹੋਰ ਲਗਭਗ ਜੇ ਸਾਡੇ ਕੋਲ ਅਹ, ਇਸੀ ਮਹੀਨੇ ਦੇ ਵਿੱਚ ਦੋ ਗੱਡੀਆਂ ਤੇ ਟਰੈਕਟਰ ਟਰਾਲੀ ਵਗੈਰਾ ਤੇ ਸਾਡੇ ਕੋਲ ਆ ਜਾਵੇਗਾ।
ਤੇ ਜਿਸ ਦੇ ਦੌਰਾਨ ਉਸ ਤੋਂ ਬਾਅਦ ਇੱਕ ਡੰਪ ਰਿਪਲੇਸਰ, ਜਿਸ ਦੀ ਲਗਭਗ ਪੰਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਸਵੱਛ ਭਾਰਤ ਅਧੀਨ ਅਸੀਂ ਸਰਕਾਰ ਤੋਂ ਮੰਗਿਆ ਹੈ, ਉਹ ਵੀ ਸਾਨੂੰ ਮਿਲ ਜਾਵੇਗਾ। ਤੇ ਬਾਕੀ ਪੱਚੀ ਸਫਾਈ ਸੇਵਕ ਦਾ ਅਸੀਂ ਮਤਾ ਪਾਸ ਹੋ ਕੇ ਭੇਜਿਆ ਹੋਇਆ। ਥੋੜੀ ਬਹੁਤੀ ਉਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਸੀਗੀ ਤੇ ਉਹਦਾ ਅਸੀਂ ਰਿਪਲਾਈ ਭੇਜ ਦਿੱਤਾ ਚੰਡੀਗੜ੍ਹ ਬਣਾ ਕੇ। ਉਹ ਜਲਦੀ ਸਾਨੂੰ ਪੱਚੀ ਬੰਦੇ ਰੱਖਣ ਦੀ ਜਿਹੜੀ ਹੈਗੀ ਪਰਮਿਸ਼ਨ ਮਿਲ ਜਾਵੇਗੀ, ਜਿਹਦਾ ਜਲਦੀ ਟੈਂਡਰ ਲਗਾਤਾ ਜਾਵੇਗਾ।
ਪ੍ਰਧਾਨ ਜੀ, ਇੱਕ ਨਗਰ ਕੌਂਸਲ ਨੇ ਕਿੰਨਰਾਂ ਵਾਸਤੇ।
ਕਿੰਨਰਾਂ ਦੇ ਵਾਸਤੇ ਅਸੀਂ ਇਹ ਲੋਕਾਂ ਦੀ ਕਾਫੀ ਸ਼ਿਕਾਇਤਾਂ ਆਈਆਂ ਸੀਗੀਆਂ ਸਾਡੇ ਕੋਲ ਕਿ ਸਾਨੂੰ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਹੈ ਘਰੇ ਆ ਕੇ। ਉਹ ਕਿੰਨਰਾਂ ਦੇ ਲਈ ਅਸੀਂ ਜਿਹੜਾ ਰੇਟ ਜਿਹੜਾ ਤੈਅ ਕਰ ਦਿੱਤਾ ਇੱਕੀ ਸੌ ਰੁਪਏ, ਕਿ ਇੱਕੀ ਸੌ ਰੁਪਏ ਤੋਂ ਵੱਧ ਕਿੰਨਰ ਜਿਹੜੇ ਹੈਗੇ ਲੋਕਾਂ ਤੋਂ ਮੰਗ ਨਹੀਂ ਸਕਦੇ, ਤੇ ਜੇਕਰ ਉਹ ਆਪਣੀ ਖੁਸ਼ੀ ਨਾਲ ਵੱਧ ਦੇਣਾ ਚਾਹੁੰਦਾ ਉਹ ਦੇ ਸਕਦਾ ਹੈ। ਤੇ ਸਾਡੇ ਵੱਲੋਂ ਜਿਹੜਾ ਨਗਰ ਕੌਂਸਲ ਵੱਲੋਂ ਇੱਕੀ ਸੌ ਰੁਪਏ ਰੇਟ ਰਿਸ਼- ਨਿਸ਼ਚਿਤ ਕਰ ਦਿੱਤਾ। ਜ- ਅਸੀਂ ਇੱਕ ਪਟਵਾਰੀ ਦਾ ਜਿਹੜਾ ਮਤਾ ਪਾ ਕੇ ਭੇਜਿਆ ਸੀਗਾ, ਜੋ ਕਿ ਉੱਪਰੋਂ ਪਾਸ ਹੋ ਕੇ ਆ ਗਿਆ ਚੰਡੀਗੜ੍ਹੋਂ ਸਾਡੇ ਕੋਲ, ਤੇ ਜਲਦੀ ਅਸੀਂ ਟੈਂਡਰ ਲਗਾ ਕੇ ਜਿਹੜਾ ਹੈਗਾ ਪਟਵਾਰੀ ਵੀ ਰੱਖ ਲਿਆ ਜਾਵੇਗਾ, ਤੇ ਜਿਸ ਦੇ ਅਧੀਨ ਜਿੰਨੀਆਂ ਵੀ ਨਗਰ ਕੌਂਸਲ ਦੀਆਂ ਸਰਕਾਰੀ ਜ਼ਮੀਨਾਂ ਹੈ ਉਹਨਾਂ ਨੂੰ ਜਲਦੀ ਅ, ਛੁਡਵਾਇਆ ਜਾਵੇਗਾ, ਜੇਕਰ ਜੋ ਜੇਕਰ ਕੋਈ ਕਿਸੇ ਦੇ ਕਬਜ਼ੇ ਦੇ ਥੱਲੇ ਹੈ, ਤੇ ਨਗਰ ਕੌਂਸਲ ਦੀ ਆਮਦਨ ਦੇ ਵਿੱਚ ਜਿਹੜਾ ਹੈਗਾ ਵਾਧਾ ਕੀਤਾ ਜਾਵੇਗਾ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਕਰਕੇ।